ਸੁਜਾਨਪੁਰ ਸ਼ਹਿਰ ਦੇ ਵਿੱਚ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਇੱਕ ਨੌਜਵਾਨ ਵੱਲੋਂ ਆਪਣੀ ਬਾਂਹ ਦੇ ਉੱਪਰ ਨਸ਼ੀਲਾ ਟੀਕਾ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਨੌਜਵਾਨ ਰਾਤ ਦੇ ਅੰਧੇਰੇ ਦੇ ਵਿੱਚ ਇਹ ਆਪਣਾ ਘਿਨੌਣਾ ਜਿਹੜਾ ਕੰਮ ਕਰ ਰਿਹਾ ਸੀਗਾ ਔਰ ਸਥਾਨਕ ਲੋਕਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਸਥਾਨਕ ਲੋਕਾਂ ਦੀ ਜੇ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਸੁਜਾਨਪੁਰ ਦੇ ਵਿੱਚ ਚਿੱਟੇ ਦਾ ਨਸ਼ਾ ਤੇ ਵੱਖ-ਵੱਖ ਤਰੀਕੇ ਦੇ ਨਸ਼ੇ ਲਗਾਤਾਰ ਵਿਕ ਰਹੇ ਨੇ ਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਕਰਕੇ ਸਥਾਨਕ ਲੋਕਾਂ ਨੇ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਹੋਣਾਂ ਦੇ ਅੱਗੇ ਮੰਗ ਕੀਤੀ ਹੈ ਕਿ ਉਕਤ ਨਸ਼ੇ ਦੇ ਉੱਪਰ, ਵੱਖ-ਵੱਖ ਨਸ਼ੇ ਜਿਹੜੇ ਸੁਜਾਨਪੁਰ ਦੇ ਵਿੱਚ ਵਿਕ ਰਹੇ ਨੇ, ਉਹਦੇ ਉੱਪਰ ਨਕੇਲ ਕੱਸੀ ਜਾਵੇ ਤਾਂ ਕਿ ਜਿਹੜੀ ਨੌਜਵਾਨੀ ਖਰਾਬ ਹੋ ਰਹੀ ਹੈ, ਉਹ ਨਾ ਹੋ ਸਕੇ। ਆਓ ਦੇਖਦੇ ਹਾਂ ਰਿਪੋਰਟ, ਸਥਾਨਕ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਲੋਕਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ।
ਦੇਖੋ ਜੀ, ਮੈਂ ਰਾਮਮੂਰਤੀ ਸ਼ਰਮਾ, ਨਿਰਦੇਸ਼ਕ ਸੂਰਯਵੰਸ਼ੀ ਰਾਮਾ ਨਾਟਕ ਕਲੱਬ। ਜਿਹੜੀ ਵੀ ਵੀਡੀਓ ਵਾਇਰਲ ਹੋ ਰਹੀ ਹੈ, ਇਹਦੇ ਵਿੱਚ 50% ਕਸੂਰ ਤੇ ਨੌਜਵਾਨ ਦਾ ਹੈ, ਲੇਕਿਨ 50% ਤੋਂ ਉੱਤੇ ਜਿਹੜਾ ਸਾਡਾ ਪ੍ਰਸ਼ਾਸਨ ਹੈ, ਉਹਦਾ ਕਸੂਰ ਹੈ, ਕਿਉਂਕਿ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਕੋਈ ਨੌਕਰੀ ਨਹੀਂ ਮਿਲ ਰਹੀ, ਕੋਈ ਸੋਰਸ ਆਫ ਉਹਨਾਂ ਦਾ ਇਨਕਮ ਨਹੀਂ ਹੈ। ਜਿਹੜੇ ਬੱਚੇ ਵਿਹਲੇ ਨੇ, ਪੜ੍ਹ ਕੇ ਵੀ ਵਿਹਲੇ ਨੇ, ਜਿਨ੍ਹਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ, ਕੋਈ ਕੰਮ ਨਹੀਂ ਮਿਲ ਰਿਹਾ, ਉਹ ਨਸ਼ੇ ਦੀ ਦਲਦਲ ਦੇ ਵਿੱਚ ਜਿਹੜੇ ਨਾ ਧਸਦੇ ਜਾ ਰਹੇ ਨੇ, ਕਿਉਂਕਿ ਪ੍ਰਸ਼ਾਸਨ ਜਿਹੜਾ ਹੈ ਉਹ ਕੋਈ ਨਕੇਲ ਨਹੀਂ ਕੱਸ ਰਿਹਾ। ਕਿਉਂਕਿ ਜਿਹੜੀਆਂ ਛੋਟੀਆਂ ਛੋਟੀਆਂ ਮੱਛੀਆਂ ਨੇ, ਉਹਨਾਂ ਨੂੰ ਤੇ ਪ੍ਰਸ਼ਾਸਨ ਪਕੜ ਲੈਂਦੀ ਹੈ, ਮਗਰ ਜਿਹੜੀਆਂ ਵੱਡੀ ਵੱਡੀਆਂ ਮੱਛੀਆਂ ਨੇ, ਜਿੱਥੋਂ ਇਹ ਮਾਲ ਆ ਰਿਹਾ ਹੈ, ਉੱਥੋਂ ਤੱਕ ਨਕੇਲ ਨਹੀਂ ਕੱਸੀ ਜਾ ਰਹੀ। ਇਸ ਕਰਕੇ ਮੈਂ ਰਾਮਮੂਰਤੀ ਸ਼ਰਮਾ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਓ। ਕੁਛ ਆਪਣੇ ਪਰਸਨਲ ਮਫਾਦ ਵਾਸਤੇ, ਪਰਸਨਲ ਫਾਇਦੇ ਵਾਸਤੇ ਇਹ ਕੰਮ ਨਾ ਕਰੋ। ਇਹ ਨਸ਼ਿਆਂ ਤੇ, ਜਿਹੜੇ ਸਿੰਥੈਟਿਕ ਨਸ਼ੇ ਨੇ, ਇਹਨਾਂ ਤੇ ਕੱਸ ਕੇ ਨਕੇਲ ਕੱਸੋ, ਤਾਂ ਕਿ ਜਿਹੜਾ ਸਾਡਾ ਨੌਜਵਾਨ ਭਟਕੇ ਦਾ ਹੈ, ਉਹ ਆਪਣੇ ਰਾਹ ਤੇ ਆ ਸਕੇ। ਜਿਹੜੇ ਸਾਡੇ ਪੰਜਾਬ ਦੇ ਰਵਾਇਤੀ ਨਸ਼ੇ ਨੇ, ਉਹ ਇੰਨੇ ਮਾਰੂ ਨਹੀਂ, ਮਗਰ ਜਿਹੜੇ ਪੰਜਾਬ 'ਚ ਹੁਣ ਸਿੰਥੈਟਿਕ ਨਸ਼ੇ ਆਏ ਨੇ, ਇਹਨਾਂ ਨਾਲ ਪੰਜਾਬ ਦਾ ਜੋਬਨ ਬਿਲਕੁਲ ਖਤਮ ਹੋ ਰਿਹਾ ਹੈ। ਮੈਂ ਫੇਰ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਆਪਣੇ ਸਾਰੇ ਕੰਮ ਸ਼ੰਮ ਭੁੱਲ ਕੇ ਨੌਜਵਾਨਾਂ ਨੂੰ ਬਚਾ ਲਓ। ਅਗਰ ਨੌਜਵਾਨ ਪੰਜਾਬ 'ਚ ਮਰ ਜਾਏਗਾ ਨਸ਼ੇ ਕਰ ਕਰਕੇ, ਤੇ ਪੰਜਾਬ ਬਿਲਕੁਲ ਖੋਖਲਾ ਹੋ ਜਾਏਗਾ। ਇਸ ਕਰਕੇ ਇਹਨਾਂ ਤੇ ਨਕੇਲ ਕੱਸੋ, ਜਿੱਥੇ ਵੀ ਤੁਹਾਨੂੰ ਕੋਈ ਮਿਲਦੇ ਇਹੋ ਜਿਹੇ ਸੋਰਸ, ਉਹਨਾਂ ਨੂੰ ਪਕੜੋ। ਹੁਣ ਮੈਂ ਦੇਖਿਆ ਜੀ, ਆਮ ਚਿੱਟੇ ਵਾਲੇ ਫੜਾਉਂਦੇ ਨੇ, ਮਹੀਨੇ ਬਾਅਦ ਆ ਜਾਂਦੇ ਨੇ, ਕੋਈ ਸਖਤੀ ਹੈ ਹੀ ਨਹੀਂ ਹੈ, ਮਹੀਨੇ ਬਾਅਦ ਉਹ ਛੱਡ ਦਿੰਦੇ ਨੇ। ਇਸ ਕਰਕੇ ਪ੍ਰਸ਼ਾਸਨ ਨੂੰ ਬੜੀ ਸਖਤੀ ਨਾਲ ਕੰਮ ਕਰਨਾ ਚਾਹੀਦਾ। ਜਿਹੜਾ ਇਹੋ ਜਿਹੇ ਕੰਮ ਹੀ ਫੜਾਉਂਦਾ ਹੈ, ਸਹੀ ਮਾਇਨੇ 'ਚ ਤਾਂ ਉਹਨੂੰ ਬਾਹਰ ਆਉਣਾ ਹੀ ਨਹੀਂ ਦੇਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਅੰਦਰ ਹੀ ਸਾੜ ਦਿਓ। ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਹੱਥ ਬੰਨ੍ਹ ਕੇ ਵੀ ਇਹ ਪੰਜਾਬ ਨੂੰ ਬਚਾ ਲਓ, ਬਚਾ ਲਓ, ਬਚਾ ਲਓ।
ਨੌਜਵਾਨ ਟੀਕਾ ਲਗਾਉਂਦਾ ਨਜ਼ਰ ਆ ਰਿਹਾ ਹੈ।
ਦੇਖੋ ਜੀ, ਜਿਹੜੇ ਅੱਜ ਦੇ ਨੌਜਵਾਨ ਹੈ, ਇਹੀ ਸਾਡੇ ਦੇਸ਼ ਦਾ ਭਵਿੱਖ ਹੈ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੇ ਵਿੱਚੋਂ ਹੀ ਕੋਈ ਅੱਛਾ ਨੇਤਾ, ਅੱਛਾ ਮਿਨਿਸਟਰ, ਅੱਛੇ ਰਾਜਨੀਤਿਕ ਜਾਂ ਅੱਛੇ ਆਈਪੀਐਸ ਆਫੀਸਰ ਬਣਨ। ਪਰ ਕੀ ਕਰੀਏ, ਤੁਸੀਂ ਦੇਖ ਰਹੇ ਹੋ ਕਿ ਵੀਡੀਓ ਕਿੱਦਾਂ ਵਾਇਰਲ ਹੋ ਰਹੀ ਹੈ, ਲੋਕੀ ਨਸ਼ੇ ਦਾ ਟੀਕਾ ਲਗਾ ਰਿਹਾ ਹੈ। ਇਹ ਨਸ਼ਾ ਕਿੱਦਾਂ ਵੱਧ ਰਿਹਾ, ਪਰ ਇਹ ਚੀਜ਼ ਦੀ ਸਾਨੂੰ ਹਾਲੇ ਤੱਕ ਸਮਝ ਨਹੀਂ ਆਈ। ਪੁਲਿਸ ਤੇ ਆਪਣੇ ਜ਼ੋਰ ਦੇ ਹਿਸਾਬ ਨਾਲ ਬਹੁਤ ਵਧੀਆ ਕੰਮ ਕਰ ਰਹੀ ਹੈ। ਮੈਂ ਐਸਐਸਪੀ ਸਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਇਸ ਨਸ਼ੇ ਦੀ ਜਿਹੜੀ ਥੋੜ੍ਹੀ ਨਕੇਲ ਕੱਸੀ ਜਾਏ। ਸਾਨੂੰ ਪਤਾ ਪੁਲਿਸ ਇਸ ਲਈ ਬਹੁਤ ਅੱਛਾ ਕੰਮ ਕਰ ਰਹੀ ਹੈ, ਪੁਲਿਸ ਚਾਹੇ ਤੇ ਇਹਨੂੰ ਜਲਦੀ ਜੜ੍ਹ ਤੋਂ ਖਤਮ ਕਰ ਸਕਦੀ ਹੈ। ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ, ਇੱਕ ਵੀਡੀਓ ਸੁਜਾਨਪੁਰ ਦੇ ਵਿੱਚ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਨੌਜਵਾਨ ਸ਼ਰੇਆਮ ਟੀਕੇ ਲਗਾਉਂਦਾ ਹੋਇਆ ਨਸ਼ੇ ਵਾਲਾ ਨਜ਼ਰ ਆ ਰਿਹਾ?
ਦੇਖੋ, ਇਹ ਬੜੇ ਲੰਬੇ ਸਮੇਂ ਤੋਂ ਨਸ਼ੇ ਦੀ ਮੁਹਿੰਮ ਜਿਹੜੀ ਹੈ ਬੜੀ ਤੇਜ਼ੀ ਨਾਲ ਹੋਰ ਵੱਧ ਰਹੀ ਹੈ। ਚਿੱਟਾ, ਟੀਕੇ, ਕੈਪਸੂਲ ਪੰਜਾਬ ਦਾ ਜਵਾਨੀ ਦਾ ਘਾਣ ਹੋ ਗਿਆ। ਇਹ ਪੰਜਾਬ ਦੇ ਵਿੱਚ ਬੜੇ ਬੜੇ ਵੱਡੇ ਸੂਰਮੇ ਹੋਏ, ਹੁਣ ਸੂਰਮੇ ਕਿਹਨੂੰ ਕਿਹਾ ਜਾਏ? ਪੁਲਿਸ ਪ੍ਰਸ਼ਾਸਨ ਦੇ ਬਾਰ-ਬਾਰ ਮੰਗ ਵੀ ਕੀਤੀ ਗਈ ਹੈ, ਪਰ ਅੱਗੇ ਨਾਲੋਂ ਨਸ਼ਾ ਵਧਿਆ, ਘਟਿਆ ਨਹੀਂ ਹੈ। ਗਲੀ 'ਚ, ਮੁਹੱਲਿਆਂ 'ਚ ਸ਼ਰੇਆਮ ਚਿੱਟਾ ਵਿਕ ਰਿਹਾ। ਹੁਣ ਤੇ ਲੜਕੇ ਸ਼ਰੇਆਮ ਟੀਕੇ ਵੀ ਲਾਉਂਦੇ ਦਿਖੇ ਜਾ ਰਹੇ ਨੇ। ਔਰ ਅਸੀਂ ਤੇ ਪੂਰੀ ਮੰਗ ਕਰਾਂਗੇ ਵੀ ਜਿੰਨੀ ਕਿ ਧਾਰਮਿਕ ਆਪਣੇ ਸੰਗਠਨ ਹੈਗੇ ਨੇ, ਸਭ ਇਕੱਠੇ ਹੋਣ, ਇਕੱਠੇ ਹੋ ਕੇ ਪ੍ਰਸ਼ਾਸਨ ਤੋਂ ਮੰਗ ਕੀਤੀ ਜਾਏ ਔਰ ਪ੍ਰਸ਼ਾਸਨ ਦੇ ਨਾਲ ਚੱਲ ਕੇ ਇਹ ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾਏ।
ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਨੌਜਵਾਨ ਟੀਕਾ ਲਾਉਂਦਾ ਨਜ਼ਰ ਆ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਸਰ ਬੜੀ ਸ਼ਰਮਨਾਕ ਗੱਲ ਹੈ। ਸੁਜਾਨਪੁਰ ਪਹਿਲੇ ਬੜਾ ਵਧੀਆ ਹੁੰਦਾ ਸੀ, ਪਰ ਦਿਨੋਂ ਦਿਨ, ਦਿਨੋਂ ਦਿਨ ਇੱਥੇ ਨਸ਼ਾ ਵੱਧਦਾ ਹੀ ਜਾ ਰਿਹਾ ਜੀ, ਘਟਿਆ ਨਹੀਂ ਹੈਗਾ ਜੀ। ਤੇ ਸਾਡੀ ਐਸਐਸਪੀ ਸਾਹਿਬ ਮਾਨਯੋਗ, ਉਹਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇੱਧਰ ਧਿਆਨ ਦਿਓ। ਜਿਸ ਤਰ੍ਹਾਂ ਮਾਈਨਿੰਗ ਵੱਲ ਦੇਖੋ ਕਿੰਨੀ ਨਕੇਲ ਕੱਸੀ ਉਹਨਾਂ ਨੇ, ਤੇ ਇਸ ਤਰ੍ਹਾਂ ਹੀ ਜਿਹੜਾ ਇਹ ਨਸ਼ਾ ਸੁਜਾਨਪੁਰ ਦੇ ਵਿੱਚ ਦਿਨ ਦਿਨ ਵੱਧਦਾ ਜਾ ਰਿਹਾ, ਐਸਐਸਪੀ ਚਾਹਣ ਤੇ ਸਾਰਾ ਹੀ ਨਸ਼ਾ ਮੁਕਤ ਹੋ ਸਕਦਾ ਹੈ ਸੁਜਾਨਪੁਰ, ਤੇ ਉਹ ਕਰਵਾਉਣਗੇ ਵੀ, ਸਾਨੂੰ ਤੇ ਬੜਾ ਯਕੀਨ ਹੈ, ਕਿਉਂਕਿ ਬਹੁਤ ਵਧੀਆ ਐਸਐਸਪੀ ਸਾਹਿਬ ਸਾਡੇ ਸੁਜਾਨਪੁਰ ਹਲਕੇ ਦੇ ਵਿੱਚ ਆਏ ਨੇ। ਸਾਡੀ ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਕਿ ਇੱਧਰ ਧਿਆਨ ਦੇ ਕੇ ਜਿਹੜੇ ਸਾਡੇ ਨੌਜਵਾਨ ਬੱਚੇ, ਉਹਨਾਂ ਨੂੰ ਬਚਾਇਆ ਜਾਏ। ਉਹਨਾਂ ਦਾ ਧਿਆਨ ਹੋ ਸਕੇ ਤੇ ਕਿਸੇ ਖੇਲਾਂ ਵੱਲ ਲਾਓ, ਗਰਾਊਂਡਾਂ ਦੇ ਵਿੱਚ ਉਹਨਾਂ ਨੂੰ ਹੈਲਪ ਦਿਓ ਕਿ ਕੋਈ ਉਹ ਖੇਲ ਖੇਲਣ, ਜਿਹਦੇ ਨਾਲ ਉਹਨਾਂ ਦਾ ਧਿਆਨ ਨਸ਼ਾ ਵੱਲੋਂ ਨਿਕਲ ਕੇ ਇੱਧਰ ਜਾਏ।
ਵੀਡੀਓ ਸੁਜਾਨਪੁਰ ਦੇ ਵਿੱਚ ਵਾਇਰਲ ਹੋ ਰਹੀ ਹੈ, ਨੌਜਵਾਨ ਚਿੱਟਾ ਲਗਾਉਂਦਾ ਹੋਇਆ ਨਜ਼ਰ ਆ ਰਿਹਾ, ਇੰਜੈਕਸ਼ਨ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲੇ ਤੇ ਸਾਡੇ ਸੁਜਾਨਪੁਰ ਦੇ ਵਿੱਚ ਨਸ਼ਾ ਬਹੁਤ ਹੈ, ਬਹੁਤ ਹੀ ਜ਼ਿਆਦਾ, ਹੱਦ ਤੋਂ ਜ਼ਿਆਦਾ ਨਸ਼ਾ ਹੋ ਗਿਆ। ਪਹਿਲੇ ਪੀਲੀ ਚਿੱਟੀ ਗੋਲੀ ਆ ਗਈ, ਉਹ ਤੇ ਥੋੜ੍ਹੀ ਜਿਹੀ ਨਕੇਲ ਕੱਸੀ ਸਮਾਜ ਸੇਵਕਾਂ ਨੇ। ਹੁਣ ਦੁਬਾਰਾ ਤੋਂ ਮੁੰਡਿਆਂ ਨੇ ਚਿੱਟੇ ਵੱਲ ਰੁਖ ਕਰ ਲਿਆ। ਕੋਈ ਟੀਕੇ ਲਾਇਆ ਕਰਦਾ ਹੈ, ਕੋਈ ਚਿੱਟੇ ਦੀਆਂ ਸਿਗਰਟਾਂ ਬਣਾ ਬਣਾ ਕੇ ਪੀਏ ਕਰਦਾ ਹੈ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ, ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਕਈ ਵਾਰ ਕਰ ਚੁੱਕੇ ਹਾਂ ਵੀ ਸੁਜਾਨਪੁਰ ਸ਼ਹਿਰ ਦੇ ਵਿੱਚ ਜਿਹੜਾ ਨਸ਼ਾ ਹੈ, ਇਹਨੂੰ ਰੋਕਿਆ ਜਾਏ। ਪ੍ਰਸ਼ਾਸਨ ਕਿਉਂ ਨਹੀਂ ਸਾਥ ਦੇ ਰਿਹਾ ਇਸ ਮਾਮਲੇ 'ਚ? ਕਿਉਂ ਨਹੀਂ ਅਪਰੋਚ ਕਰੇ ਕਰਦਾ? ਕਿਉਂ ਨਹੀਂ ਹੈਲਥ ਆਪਣਾ ਡਿਪਾਰਟਮੈਂਟ ਇਹਨਾਂ ਨੂੰ ਫੜੇ ਕਰਦਾ? ਇਹ ਕਿੱਥੋਂ ਨਸ਼ਾ ਇੰਨਾ ਆ ਰਿਹਾ? ਮੈਂ ਫਿਰ ਇੱਕ ਵਾਰੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਇਸ ਵੱਲ ਧਿਆਨ ਮਾਰਿਆ ਜਾਏ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਤਾਂ ਕਿ ਜੋ ਸੁਜਾਨਪੁਰ ਦੇ ਵਿੱਚ ਜੋ ਰੁਝਾਨ ਆ, ਇਹ ਬੜੇ ਹੀ ਗੰਭੀਰਤਾ ਨਾਲ ਲੈਣ ਵਾਲੇ ਰੁਝਾਨ ਨੇ। ਔਰ ਇਸ ਵੱਲ ਐਸਐਸਪੀ ਸਾਹਿਬ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਸ ਵੱਲ ਥੋੜ੍ਹਾ ਧਿਆਨ ਦਿੱਤਾ ਜਾਏ, ਤਾਂ ਕਿ ਜਿਹੜੀ ਸਾਡੀ ਜਨਰੇਸ਼ਨ ਹੈ, ਯੰਗ ਜਨਰੇਸ਼ਨ ਹੈ, ਇਹਨਾਂ ਨੂੰ ਨਸ਼ੇ ਤੋਂ ਬਚਾਇਆ ਜਾਏ।
ਸੁਜਾਨਪੁਰ ਦੇ ਵਿੱਚ ਵੀਡੀਓ ਵਾਇਰਲ ਹੋ ਰਹੀ ਹੈ, ਨੌਜਵਾਨ ਟੀਕਾ ਲਾਉਂਦਾ ਨਜ਼ਰ ਆ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਨਾਮ ਪੁਨੀਤ ਸਿੰਘ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਫੋਨ ਦੇ ਵਿੱਚ ਦੇਖਣ ਦੇ ਵਿੱਚ ਆਇਆ ਹੈ ਕਿ ਇੱਕ ਵੀਡੀਓ ਜਿਹੜੀ ਸੁਜਾਨਪੁਰ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ ਇੱਕ ਨੌਜਵਾਨ ਜਿਹੜਾ ਉਹ ਨਸ਼ਾ ਟੀਕਾ ਲਗਾਉਂਦਾ ਜਿਹੜਾ ਉਹ ਦੇਖਿਆ ਜਾ ਰਿਹਾ। ਸਾਡੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਜਿਸ ਤਰ੍ਹਾਂ ਪ੍ਰਸ਼ਾਸਨ ਨੇ ਪਠਾਨਕੋਟ ਦੇ ਵਿੱਚ ਇੱਕ ਬੱਚਾ ਜਿੱਦਾਂ ਕਿਡਨੈਪ ਹੋਇਆ ਸੀ ਤੇ ਪ੍ਰਸ਼ਾਸਨ ਨੇ ਕੁਛ ਹੀ ਸਮੇਂ ਦੇ ਵਿੱਚ, ਕੁਛ ਹੀ ਘੰਟਿਆਂ ਦੇ ਵਿੱਚ ਜਿਹੜਾ ਉਹ ਬੱਚੇ ਨੂੰ ਜਿਹੜਾ ਵਾਪਸ ਉਹ ਪਰਿਵਾਰ ਨੂੰ ਕਰਤਾ। ਸੋ ਉਸੇ ਤਰ੍ਹਾਂ ਸਾਡੀ ਐਸਐਸਪੀ ਸਾਹਿਬ ਅੱਗੇ ਮੰਗ ਹੈ ਕਿ ਜਿਹੜਾ ਸੁਜਾਨਪੁਰ ਦੇ ਵਿੱਚ ਚਿੱਟਾ ਲਗਾਤਾਰ ਬੜੀ ਧੜੱਲੇ ਨਾਲ ਵਿਕ ਰਿਹਾ, ਇਹਦੇ ਤੇ ਜਿਹੜੀ ਆ ਉਹ ਨਜ਼ਰ ਰੱਖਣ, ਤਾਂ ਕਿ ਜਿਹੜਾ ਲੋਕਲ ਪ੍ਰਸ਼ਾਸਨ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਉਹ ਜਾਗ ਸਕੇ, ਤਾਂ ਕਿ ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਧਸਦੇ ਜਾ ਰਹੇ ਆ, ਔਰ ਚਿੱਟਾ ਇੱਕ ਐਸੀ ਚੀਜ਼ ਹੈ ਕਿ ਜਿਹਨੂੰ ਇੱਕ ਵਾਰੀ ਲੱਗ ਜਾਂਦਾ, ਉਹ ਛਡਾਉਂਦਾ ਨਹੀਂ ਹੈਗਾ। ਤੇ ਸਾਡੀ ਦੁਬਾਰਾ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਹਨੂੰ ਜਿਹੜਾ ਚਿੱਟੇ ਦੇ ਉੱਤੇ ਜਿਹੜੀ ਉਹ ਨਕੇਲ ਕੱਸੀ ਜਾਏ, ਤਾਂ ਕਿ ਨੌਜਵਾਨ ਜਿਹੜੇ ਉਹ ਇਸ ਦਲਦਲ ਦੇ ਵਿੱਚੋਂ ਨਿਕਲ ਸਕਣ, ਬਚ ਸਕਣ। ਜੈ ਹਿੰਦ, ਜੈ ਭਾਰਤ।